ਜੇ ਧਰਤੀ ਤੇ ਰੁੱਖ ਨਾ ਹੁੰਦਾ, ਜਿਉਂਦਾ ਕੋਈ ਮਨੁੱਖ ਨਾ ਹੁੰਦਾ। ਜੇ ਜਿਉਂਦਾ ਹੁੰਦਾ ਸਹੁੰ ਲੱਗੇ, ਉਹਦੇ ਕੋਲ ਕੋਈ ਸੁੱਖ ਨਾ ਹੁੰਦਾ। ਨਾ ਜੰਗਲ ਨਾ ਬੇਲੇ ਹੁੰਦੇ, ਅੰਬ ਅਨਾਰ ਨਾ ਕੇਲੇ ਹੁੰਦੇ, ਨਾ ਹੀ ਪੈਂਦੀਆਂ ਪਿੱਪਲੀ ਪੀਂਘਾਂ, ਨਾ ਸਾਵਣ ਦੇ ਮੇਲੇ ਹੁੰਦੇ। ਬੱਚਿਓ, ਰੁੱਖ ਦਾ ਤੇ ਮਨੁੱਖ ਦਾ ਆਪਸ ਵਿੱਚ ਬੜਾ ਗੂੜ੍ਹਾ ਸੰਬੰਧ ਆ। ਰੱਬ ਦੀ ਬਣਾਈ ਹੋਈ ਸੋਹਣੀ ਕੁਦਰਤ ਨੇ ਸਾਨੂੰ ਬੜੇ ਅਣਮੋਲ ਤੇ ਅਣਮੁੱਲੇ ਤੋਹਫੇ ਬਖਸ਼ੇ ਨੇ, ਜੋ ਸਾਡੀ ਜ਼ਿੰਦਗੀ ਦਾ ਸਿੱਧੇ ਜਾਂ ਅਸਿੱਧੇ ਤੌਰ ਤੇ ਸਹਾਰਾ ਬਣਦੇ ਨੇ। ਉਹਨਾਂ ਤੋਹਫਿਆਂ ਦੇ ਵਿੱਚੋਂ ਇੱਕ ਬੇਸ਼ੁਮਾਰ ਤੋਹਫਾ ਰੁੱਖ। ਰੁੱਖ ਸਾਡੇ ਲਈ ਉਨੇ ਜ਼ਰੂਰੀ ਆ ਜਿੰਨੇ ਸਾਡੇ ਲਈ ਸਾਹ ਜ਼ਰੂਰੀ ਨੇ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਆਪਣੀ ਜ਼ਿੰਦਗੀ ਦੇ ਵਿੱਚ ਇੱਕ, ਦੋ, ਚਾਰ ਰੁੱਖ ਜ਼ਰੂਰ ਲਾਉਣੇ ਨੇ।
ਜੇ ਨਾ ਰਹੀ ਹਰਿਆਲੀ, ਫੇਰ ਕੀ ਕਰਨਾ ਤਖਤਾਂ ਨੂੰ।
ਰੁੱਖ ਲਾ ਦੇਣੇ ਬਹੁਤ।